ਬਟਾਲਾ ਦੇ ਗਾਂਧੀ ਕੈਂਪ ਵਿੱਚ ਉਸ ਵੇਲੇ ਦਹਿਸ਼ਤ ਫੈਲ ਗਈ ਜਦ ਦੋ ਗੁੱਟਾਂ ਵਿੱਚ ਆਪਸੀ ਤਕਰਾਰ ਹੋ ਗਈ। ਅਤੀਸ਼ਜੜਬ ਵਿੱਚ ਪੰਜ ਵਿਅਕਤੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸਿਵਲ ਹਸਪਤਲ ਇਲਾਜ ਲਈ ਦਾਖਲ ਕਰਵਾਇਆ ਗਿਆ। ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਉੱਤੇ આરોਪ ਝੜੇ ਜਾ ਰਹੇ ਨੇ। ਮੌਕੇ ਤੇ ਪਹੁੰਚੇ ਬਟਾਲਾ ਸਿਟੀ ਦੇ ਡੀਐਸਪੀ ਏਡੀ ਸਿੰਘ ਨੇ ਦੱਸਿਆ ਕਿ ਦੋਵਾਂ ਧਿਰਾਂ ਵਿੱਚ ਪੈਸੇ ਦੇ ਲੈਣ ਦੇ ਨੂੰ ਲੈ ਕੇ ਝਗੜਾ ਹੋਇਆ ਸੀ। ਪੁਲਿਸ ਅਧਿਕਾਰੀ ਅਨੁਸਾਰ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਵਿਰੁੱਧ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਪਣੇ ਸੌਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ 15-20 ਜਣੇ ਨੇ ਰਾਹ 'ਚ ਆਣ ਕੇ ਤੇ ਛਟਾ ਮਾਰਨੀਆਂ ਸ਼ੁਰੂ ਕਰਤੀਆਂ ਇਹ ਕਹਿੰਦੇ ਵੀ ਤੂੰ ਮੁਖਬਰੀਆਂ ਕਰਦਾ ਆ ਆਡੀਆਂ ਵਿੱਚ ਛਟਾ ਵੇਚਦੇ ਸਾਰੇ 15-20 ਜਣੇ ਇਹਨਾਂ ਨੇ 15-20 ਜਣੇ ਨੇ ਫੇਰ ਗੁੰਡਾ ਕਰ दिए ਜੇ ਪਰਸੋਂ ਮੁੰਡਾ ਮਰਿਆ ਮੇਰੇ ਸੱਜਣ ਦਾ ਹੀ ਤੇ ਇਹਨਾਂ ਨੇ ਕਹਿੰਦੇ ਤੂੰ ਮੁਖਬਰੀਆਂ ਕਰਦਾ ਐ ਤੇ ਤਾਂ ਕਰਕੇ ਤੇ ਇੱਕ ਵਾਰ ਇਹ ਆਪਾਂ ਦੋ ਜਣੇ ਕਿਹੜਾਈ ਹੋਈ ਇਹਨਾਂ ਨੇ ਡੱਕ ਲਿਆ ਤੇ ਕੁੱਟਣ ਲੱਪੇ ਦੰਤ ਮਾਰਨ ਲੱਪੇ ਮੇਰਾ ਮੋਟਰਸਾਈਕਲ ਵੀ ਸਾੜਤਾ ਇਹਨਾਂ ਨੇ ਗਾਂਦੀਨਗਰ ਕੈਂਪਸ ਜੀ ਕਿਨਾਂ ਮੋਟਰਸਾਈਕਲ ਵੀ ਸਾੜਦੇ ਉਹਨਾਂ ਦੇ ਕਿੰਨੇ ਬੰਦੇ ਸਨ ਉਹਨਾਂ ਦਾ 1 ਹੀ ਹੋਇਆ ਹੁਣ ਦੇਖਣਾ ਲਾਈਕ ਕਰ ਕਿਹੜੇ ਹਿਆਨ ਆ ਉਹਨਾਂ ਕੋ ਸਾਰਿਆਂ ਕੋ ਦੱਤਰੀ ਸਾਡੇ ਕੋ ਕੋਈ ਨਹੀਂ ਉਹਨਾਂ ਦਾ ਬੰਦਾ 80 ਮਾਰੀ ਭਾਜੀ ਆਪਨੇ ਸੈਲਫ ਡਿਫੈਂਸ ਲਈ 80 ਮਾਰਨੀ ਆਪਾਂ ਖਾਲੀ ਹੱਥ ਆਪਾਂ ਦੋ ਜਾ ਉਹ ਉਹ ਲੋਕ ਜਿਆਦਾ ਸੀ ਉਹ 15 20 ਜਣੇ ਕੋ ਆਪਾਂ ਦਾ ਪ੍ਰਾਣੀ ਰਣਜੀਤ ਸ਼ਾਹ ਕਿ ਜਾਂ ਕਿਸ ਕਰ ਰੋ ਦਾਰੀ ਪ੍ਰਾਣੀ ਰਣਜੀਤ ਕੋਈ ਨਹੀਂ ਹੈ ਜੀ ਸਿਰਫ ਇਹੋ ਜੀ ਕਹਿੰਦਾ ਮੁਖਬਰੀਆਂ ਕਰਦਾ ਜੀ ਤੇ ਤੁਸੀਂ ਪੁਲਿਸ ਨੂੰ ਅੱਛਾ ਕਿਸ ਕਾਲ ਦੀ ਮੁਖਬਰੀ ਚਿੱਟੇ ਦੀ ਤੁਸੀਂ ਕੀ ਕਾਰੋਬਾਰ ਕਰਦੇ ਮੈਂ ਐਕਸਾਈਜ ਲੱਗਾ ਜੀ ਠੇਕੇ ਵਾਲੇ ਨਾਲ ਠੀਕ ਹੈ ਦੇ ਹਾਂ ਪ੍ਰਾਈਵੇਟ ਕੰਮ ਆ ਕਰੇਂਦਾ ਦੀਨਾ ਨਗਰ ਪਰ ਨਾ ਲੱਗਾ ਰਿਹਾ ਹੁਣ ਮੈਂ ਘਰ ਆਈ ਇਸ ਟਾਈਮ ਕਮਲਜੀਤ ਸਿੰਘ ਹਾਂ ਜੀ ਇਹ ਝਗੜਾ ਝਗੜਾ ਭਾਜੀ ਪਤਾ ਹੀ ਨਹੀਂ ਜੋਦੇ ਦੀ ਜੋਦਾ ਖਲੁੱਤਾ ਸੀ ਉੱਥੇ ਜੋਦੇ ਨੂੰ ਆ ਕੇ ਦਤਰ ਮਾਰਦਾ ਵਾ ਸਿੱਧਾ ਹੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਾ ਇਹਨਾਂ ਕੋਈ ਲੱਗਦਾ ਭਾਜੀ ਇਹਨਾਂ ਕੋਈ ਗੱਲ ਨਾ ਕੋਈ ਬਾਤ ਇਹ ਕੈਂਪ ਚ ਇਦਾਂ ਹੀ ਹੁੰਦਾ ਵਾ ਜਦੋਂ ਹੁੰਦਾ ਕਦੀ ਕਿਸ ਨੂੰ ਕੁੱਟਦਾ ਕਦੀ ਕਿਸ ਨੂੰ ਕੁੱਟਦਾ ਸੀਤਾ ਤੇ ਨਾਲ ਸ਼ੀਲਾ ਸੀਤਾ ਉਤ ਪ੍ਰੇਮਨਗਰ ਦਾ ਬੁੜਾ ਮਾਲ ਦਾ ਤੇ ਸ਼ੀਲਾ ਵਾਲਮੀਕਾ ਜਿਹੜਾ ਇੱਧਰ ਦਾ ਇਹ ਆ ਕੀ ਨਾਲ ਆਪਣੇ ਪਾੜੀ ਗੇੜ ਪਾੜੀ ਗੇੜੀ ਪੈਂਦਾ ਨਾ ਹਾਤੀ ਗੇੜ ਦਾ ਅੰਨੀ ਉੱਥੋਂ ਦਾ ਇਹ ਦੋਵੇਂ ਜਣੇ ਆਉਂਦੇ ਆ ਲੋਕਾਂ ਨੂੰ ਮਾਰਦੇ ਕੁੱਟਦੇ ਇਦਾਂ ਹੀ ਅੱਜ ਇਹਨੂੰ ਮੇਰੇ ਨਾਲ ਦੇ ਮੁੰਡੇ ਨੂੰ ਮਾਰਨ ਲੱਗਾ ਏ ਤੇ ਉਹਦੇ ਦਾਤਰ ਮਾਰਦਾ ਉਹ ਕੋ ਦਾੜਾਂ ਦੇ ਉੱਤੇ ਤੇ ਮੈਂ ਘਰੋਂ ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਦਾਤਰ ਮਾਰਨ ੜਾ ਮੈਂ ਘਰੋਂ ਆਇਆ ਤੁਰਦਾ ਹੀ ਅੱਗੋਂ ਮੇਰੇ ਵੀ ਦਾਤਰ ਮਾਰਦਾ ਮੇਰੇ ਹੱਥਾਂ ਉਂਗਲ ਕੋ ਵਟ ਛੜੀ ਇਹਨਾਂ ਮੇਰੇ ਤਿੰਨ ਬੰਦੇ ਝਖਮੀ ਹੋਏ ਜੀ ਕਿਹੜੀ ਕੰਮ ਦੀ ਲੜਾਈ ਸੀ ਲੜਾਈ ਪਤਾ ਹੀ ਨਹੀਂ ਭਾਜੀ ਇਹ ਉਸ ਨੂੰ ਪਤਾ ਹੋਵੇ ਕਿਹੜੀ ਗੱਲ ਤੋਂ ਉਹਨੇ ਦਾਤਰ ਮਾਰੇ ਮੋਟਰਸਾਈਕਲ ਉਹਨਾਂ ਦਾ ਭਾਜੀ ਉਹ ਉਹ ਕਿੱਥੇ ਲਾਏ ਉਹ ਨਹੀਂ ਜੀ ਪਤਾ ਪਰ ਇੱਕ ਵਾਰ ਸੀ ਸੀਤਾ ਸੀਤਾ ਮੁੰਡਾਵਾ ਉਹਨਾਂ ਦਾ ਜਿਹੜਾ ਮੋਰਤਲ ਸਾੜਿਆ ਦੂਜੇ ਬੰਦੇ ਦਾ ਦੱਤਰ ਰਾਹੁਲ ਦੱਤਰ ਇਹਨਾਂ ਦਾ ਕੋਈ ਪਹਿਲਾਂ ਦਾ ਲੈਣ ਦੇ ਨਹੀਂ ਸੀ ਕੋਈ ਉਸ ਚੱਕਰ 'ਚ ਇਹ ਕੋਈ ਲੜਾਈ ਹੋਈ ਹੈ ਇਹਨਾਂ ਦਾ ਮੋਰਤਲ ਸਾੜਿਆ ਬਾਕੀ ਅਸੀਂ ਮੌਕੇ ਤੇ ਆਏ ਹਾਂ ਤਫ਼ਤੀਸ਼ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਵੀ ਹੋਏ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ ਕਿੰਨੇ ਬੰਦੇ ਇਹ ਪੰਜ ਪੰਜ ਕੰਦੇ ਜਖਮੀ ਹੋਏ ਦੋਵਾਂ ਪਾਸੇ ਨਹੀਂ ਉਂਗਲਾਂ ਤੇ ਲੱਗੇ ਸਟਾ ਉਂਗਲਾਂ ਤੇ ਚੱਲ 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 ਇਹ ਤਫ਼ਤੀਸ਼ ਕਰੀਏ